ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ। ਕਹਾਣੀ ਨੂੰ ਪੂਰਾ ਸੁਣਨਾ, ਕਹਾਣੀ ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਣੇ। ਇੱਕ ਬਾਰਾਂ ਸਾਲ ਦਾ ਬੱਚਾ, ਜਿਸ ਦੇ ਕਿ ਮੈਲੇ ਕੁਚੈਲੇ ਕੱਪੜੇ ਪਾਏ ਹੁੰਦੇ ਸਨ ਤੇ ਵੇਖਣ ਵਿੱਚ ਬਹੁਤ ਹੀ ਗਰੀਬ ਲੱਗਦਾ ਸੀ, ਹਰ ਰੋਜ਼ ਇੱਕ ਕਰੋੜਪਤੀ ਵਿਅਕਤੀ ਦੀ ਕਾਰ, ਜੋ ਕਿ ਉਹਦੇ ਘਰ ਦੇ ਸਾਹਮਣੇ ਖੜ੍ਹੀ ਹੁੰਦੀ ਸੀ, ਆ ਕੇ ਸਾਫ਼ ਕਰ ਜਾਂਦਾ ਸੀ। ਉਹ ਕਾਰ ਸਾਫ਼ ਕਰਦਾ, ਬਿਨਾਂ ਕੁਝ ਬੋਲੇ, ਬਿਨਾਂ ਕੁਝ ਮੰਗੇ ਚੁੱਪਚਾਪ ਉੱਥੋਂ ਚਲਾ ਜਾਂਦਾ ਸੀ। ਕਈ ਵਾਰ ਲੋਕਾਂ ਨੇ ਉਸ ਨੂੰ ਪੁੱਛਿਆ ਕਿ ਤੂੰ ਇਸ ਤਰ੍ਹਾਂ ਕਿਉਂ ਕਰਦਾ ਹੈ, ਤੇਰੇ ਨਾਲ ਕੋਈ ਜ਼ਬਰਦਸਤੀ ਕਰਦਾ ਹੈ? ਤਾਂ ਉਹ ਕਹਿ ਦਿੰਦਾ, ਨਹੀਂ, ਮੇਰਾ ਮਨ ਕਰਦਾ ਹੈ ਕਿ ਮੈਂ ਇਸ ਕਾਰ ਨੂੰ ਸਾਫ਼ ਕਰਾਂ, ਇਸੇ ਕਰਕੇ ਮੈਂ ਇਸ ਕਾਰ ਨੂੰ ਸਾਫ਼ ਕਰਕੇ ਜਾਂਦਾ ਹਾਂ। ਮੈਨੂੰ ਕਹਿੰਦਾ ਤਾਂ ਕੋਈ ਨਹੀਂ, ਬਸ ਮੇਰਾ ਆਪਣਾ ਦਿਲ ਕਰਦਾ ਹੈ। ਕਾਰ ਦਾ ਮਾਲਕ ਵੀ ਇਹ ਸਭ ਕੁਝ ਜੋ ਹੋ ਰਿਹਾ ਸੀ, ਉਸ ਨੂੰ ਵੇਖ ਕੇ ਕਾਫੀ ਹੈਰਾਨ ਹੁੰਦਾ, ਪਰ ਉਹ ਆਪਣੀ ਜ਼ਿੰਦਗੀ ਵਿੱਚ ਇੰਨਾ ਵਿਅਸਤ ਸੀ ਕਿ ਉਸ ਨੂੰ ਇਹ ਵੀ ਨਹੀਂ ਸੀ ਪਤਾ ਲੱਗਦਾ ਕਿ ਉਹਦੀ ਕਾਰ ਕੌਣ ਸਾਫ਼ ਕਰਕੇ ਜਾਂਦਾ ਹੈ। ਇੱਕ ਦਿਨ ਸਵੇਰੇ ਜਦੋਂ ਉਸਨੇ ਜਲਦੀ ਕਿਤੇ ਜਾਣਾ ਸੀ, ਉਹ ਘਰ ਤੋਂ ਕਾਹਲੀ-ਕਾਹਲੀ ਬਾਹਰ ਆ ਜਾਂਦਾ ਹੈ। ਉਸੇ ਸਮੇਂ ਉਹ ਮੁੰਡਾ ਕਾਰ ਨੂੰ ਸਾਫ਼ ਕਰ ਰਿਹਾ ਸੀ। ਕਾਰ ਦਾ ਮਾਲਕ ਉਸ ਮੁੰਡੇ ਨੂੰ ਪੁੱਛਦਾ ਹੈ ਕਿ ਪੁੱਤ, ਤੂੰ ਇਹ ਕਾਰ ਕਿਉਂ ਸਾਫ਼ ਕਰਦਾ ਹੈ? ਤਾਂ ਇਸ ਦੇ ਜਵਾਬ ਵਿੱਚ ਉਹ ਮੁੰਡਾ ਜੋ ਗੱਲ ਉਸ ਕਰੋੜਪਤੀ ਵਿਅਕਤੀ ਨੂੰ ਦੱਸਦਾ ਹੈ, ਉਹ ਸੁਣ ਕੇ ਕਰੋੜਪਤੀ ਵਿਅਕਤੀ ਪੂਰੀ ਤਰ੍ਹਾਂ ਨਾਲ ਹੈਰਾਨ ਰਹਿ ਜਾਂਦਾ ਹੈ। ਉਸ ਦਿਨ ਤੋਂ ਬਾਅਦ ਕੁਝ ਅਜਿਹਾ ਹੁੰਦਾ ਹੈ ਜਿਸ ਦੀ ਕਲਪਨਾ ਨਾ ਹੀ ਤਾਂ ਉਸ ਬੱਚੇ ਨੇ ਕੀਤੀ ਸੀ, ਨਾ ਹੀ ਉਸ ਕਰੋੜਪਤੀ ਵਿਅਕਤੀ ਨੇ। ਕੌਣ ਸੀ ਉਹ ਬੱਚਾ ਤੇ ਕਿਉਂ ਉਹ ਬੱਚਾ ਕਾਰ ਨੂੰ ਰੋਜ਼ਾਨਾ ਸਾਫ਼ ਕਰਦਾ ਸੀ? ਇਸ ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਵੀਡੀਓ ਨਾਲ ਅੰਤ ਤੱਕ ਜੁੜੇ ਰਹੋ। ਪੰਜਾਬ ਦੇ ਸੰਗਰੂਰ ਸ਼ਹਿਰ ਵਿੱਚ ਇੱਕ ਗੁਰਜੀਤ ਨਾਮ ਦਾ ਵਿਅਕਤੀ ਰਹਿੰਦਾ ਹੈ, ਜਿਸ ਦੇ ਘਰ ਵਿੱਚ ਉਸ ਦੇ ਮਾਤਾ-ਪਿਤਾ, ਪਤਨੀ ਤੇ ਦੋ ਬੱਚੇ ਨੇ। ਗੁਰਜੀਤ ਦੇ ਪਾਪਾ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ। ਹੁਣ ਇਹ ਬਿਜ਼ਨਸ ਗੁਰਜੀਤ ਸੰਭਾਲਣ ਲੱਗ ਗਿਆ ਹੈ ਤੇ ਉਸ ਦਾ ਪਿਓ ਘਰ ਵਿੱਚ ਹੀ ਆਰਾਮ ਕਰਦਾ ਸੀ। ਗੁਰਜੀਤ ਦੀ ਘਰਵਾਲੀ ਰਮਨ ਬਹੁਤ ਹੀ ਸਿਆਣੀ ਤੇ ਸਮਝਦਾਰ ਸੀ। ਉਹ ਆਪਣੇ ਸੱਸ ਸਹੁਰੇ ਦੀ ਬਹੁਤ ਚੰਗੀ ਤਰ੍ਹਾਂ ਦੇਖਭਾਲ ਕਰਦੀ ਸੀ। ਪਰਿਵਾਰ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਪਰੇਸ਼ਾਨੀ ਨਹੀਂ ਸੀ। ਇੱਕ ਦਿਨ ਜਦੋਂ ਗੁਰਜੀਤ ਆਪਣੇ ਕੰਮ ਤੋਂ ਘਰੇ ਵਾਪਸ ਆਉਂਦਾ ਤਾਂ ਉਸ ਦੀ ਪਤਨੀ ਉਸ ਨੂੰ ਕਹਿੰਦੀ ਹੈ ਕਿ ਤੁਸੀਂ ਇੱਕ ਦੋ ਦਿਨ ਕੰਮ ਤੋਂ ਛੁੱਟੀ ਲੈ ਲਓ, ਆਪਾਂ ਮੰਮੀ ਪਾਪਾ ਨੂੰ ਕਿਤੇ ਘੁੰਮਣ ਲੈ ਕੇ ਚੱਲਦੇ ਹਾਂ। ਪਰ ਗੁਰਜੀਤ ਕਹਿੰਦਾ ਹੈ ਕਿ ਜੇ ਤੁਸੀਂ ਕਿਤੇ ਜਾਣਾ ਹੀ ਹੈ ਤਾਂ ਡਰਾਈਵਰ ਨੂੰ ਨਾਲ ਲੈ ਕੇ ਚਲੇ ਜਾਓ, ਮੈਨੂੰ ਤਾਂ ਬਹੁਤ ਸਾਰੇ ਕੰਮ ਨੇ, ਮੈਂ ਨਹੀਂ ਜਾ ਸਕਦਾ। ਪਹਿਲਾਂ ਤਾਂ ਗੁਰਜੀਤ ਦੀ ਪਤਨੀ ਉਸ ਨੂੰ ਨਾਲ ਲੈ ਕੇ ਜਾਣ ਦੀ ਜਿੱਦ ਕਰਦੀ ਹੈ, ਪਰ ਗੁਰਜੀਤ ਆਪਣੇ ਘਰਵਾਲੀ ਨੂੰ ਸਮਝਾ ਦਿੰਦਾ ਹੈ ਕਿ ਜੇ ਮੈਂ ਇੱਕ ਦਿਨ ਦੀ ਵੀ ਛੁੱਟੀ ਲਈ ਤਾਂ ਆਪਣਾ ਕੰਮ ਉਲਝ ਜਾਵੇਗਾ। ਗੁਰਜੀਤ ਦੀ ਗੱਲ ਸੁਣ ਕੇ ਉਸ ਦੀ ਪਤਨੀ ਸਮਝ ਜਾਂਦੀ ਹੈ ਤੇ ਕਹਿੰਦੀ ਹੈ, ਠੀਕ ਆ, ਫਿਰ ਅਸੀਂ ਚੱਲੇ ਜਾਂਦੇ ਹਾਂ, ਨਾਲੇ ਮੈਂ ਬੱਚਿਆਂ ਨੂੰ ਨਾਲ ਲੈ ਜਾਂਗੀ। ਤਿੰਨ ਦਿਨਾਂ ਬਾਅਦ ਅਸੀਂ ਵਾਪਸ ਆ ਜਾਵਾਂਗੇ। ਅਗਲੇ ਦਿਨ ਗੁਰਜੀਤ ਹਰ ਰੋਜ਼ ਦੀ ਤਰ੍ਹਾਂ ਆਪਣੇ ਕੰਮ 'ਤੇ ਨਿਕਲ ਜਾਂਦਾ ਹੈ ਅਤੇ ਬਾਕੀ ਦਾ ਪਰਿਵਾਰ ਡਰਾਈਵਰ ਨਾਲ ਘੁੰਮਣ ਲਈ ਘਰੋਂ ਨਿਕਲ ਜਾਂਦਾ ਹੈ।
ਅਗਲੇ ਦਿਨ ਸ਼ਾਮ ਨੂੰ ਜਿਵੇਂ ਹੀ ਗੁਰਜੀਤ ਕੰਮ ਤੋਂ ਘਰ ਵਾਪਸ ਆਉਂਦਾ ਹੈ ਤਾਂ ਉਸਦੀ ਪਤਨੀ ਦਾ ਫੋਨ ਆਉਂਦਾ ਹੈ। ਗੁਰਜੀਤ ਖੁਸ਼ੀ-ਖੁਸ਼ੀ ਫੋਨ ਚੱਕਦਾ ਹੈ, ਪਰ ਜਦੋਂ ਉਹ ਫੋਨ ਚੱਕਦਾ ਹੈ ਤਾਂ ਦੂਜੇ ਪਾਸਿਓਂ ਕੋਈ ਹੋਰ ਵਿਅਕਤੀ ਗੱਲ ਕਰ ਰਿਹਾ ਸੀ। ਉਹ ਵਿਅਕਤੀ ਗੁਰਜੀਤ ਨੂੰ ਕਹਿੰਦਾ ਹੈ ਕਿ ਜਿਸ ਕਾਰ ਵਿੱਚ ਇਹ ਔਰਤ ਸਫ਼ਰ ਕਰ ਰਹੀ ਸੀ, ਉਸ ਕਾਰ ਦਾ ਬਹੁਤ ਭਿਆਨਕ ਐਕਸੀਡੈਂਟ ਹੋ ਗਿਆ ਹੈ ਅਤੇ ਛੇ ਜਣਿਆਂ ਦੀ ਮੌਤ ਹੋ ਗਈ ਆ। ਇਹ ਖ਼ਬਰ ਸੁਣ ਕੇ ਗੁਰਜੀਤ ਜਲਦੀ ਨਾਲ ਉਸ ਜਗ੍ਹਾ 'ਤੇ ਪਹੁੰਚਦਾ ਹੈ ਜਿੱਥੋਂ ਦਾ ਪਤਾ ਉਸ ਵਿਅਕਤੀ ਨੇ ਉਸਨੂੰ ਦੱਸਿਆ ਸੀ। ਆਪਣੇ ਸਾਰੇ ਪਰਿਵਾਰ ਨੂੰ ਇਸ ਤਰ੍ਹਾਂ ਅਚਾਨਕ ਮਰਿਆ ਵੇਖ ਕੇ ਗੁਰਜੀਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਗੁਰਜੀਤ ਨੂੰ ਇਹੋ ਜਿਹਾ ਸਦਮਾ ਲੱਗਿਆ ਜਿਸ ਨਾਲ ਪੂਰਾ ਪਰਿਵਾਰ ਉਸਨੂੰ ਛੱਡ ਕੇ ਚਲਾ ਗਿਆ ਸੀ। ਇਸ ਤੋਂ ਬਾਅਦ ਗੁਰਜੀਤ ਇਸ ਸਦਮੇ ਵਿੱਚ ਪਹੁੰਚ ਜਾਂਦਾ ਹੈ। ਰਿਸ਼ਤੇਦਾਰਾਂ ਦੇ ਆਉਣ ਤੋਂ ਬਾਅਦ ਸਾਰੇ ਪਰਿਵਾਰਕ ਮੈਂਬਰਾਂ ਦਾ ਅੰਤਿਮ ਸੰਸਕਾਰ ਤਾਂ ਗੁਰਜੀਤ ਕਰ ਦਿੰਦਾ ਹੈ, ਪਰ ਉਸ ਦੀਆਂ ਅੱਖਾਂ ਵਿੱਚੋਂ ਇੱਕ ਵੀ ਹੰਝੂ ਨਹੀਂ ਨਿਕਲਦਾ, ਕਿਉਂਕਿ ਉਸ ਨੂੰ ਇੰਨਾ ਵੱਡਾ ਸਦਮਾ ਲੱਗਿਆ ਸੀ। ਰਿਸ਼ਤੇਦਾਰ ਉਸ ਨੂੰ ਹੌਸਲਾ ਦਿੰਦੇ ਤਾਂ ਵੀ ਉਹ ਚੁੱਪਚਾਪ ਬੈਠਾ ਰਹਿੰਦਾ। ਜਦੋਂ ਗੁਰਜੀਤ ਦੀਆਂ ਭੈਣਾਂ ਉਸ ਨੂੰ ਹੌਸਲਾ ਦਿੰਦੀਆਂ ਤਾਂ ਉਹ ਉੱਚੀ-ਉੱਚੀ ਚੀਕ ਕੇ ਰੋਣ ਲੱਗ ਜਾਂਦਾ ਹੈ, ਕਿਉਂਕਿ ਉਸ ਦੀ ਤਾਂ ਪੂਰੀ ਦੁਨੀਆ ਹੀ ਉੱਜੜ ਚੁੱਕੀ ਸੀ। ਉਹ ਸੋਚਣ ਲੱਗਦਾ ਹੈ ਕਿ ਮੈਨੂੰ ਉਹਨਾਂ ਨੂੰ ਇਕੱਲਿਆਂ ਨਹੀਂ ਜਾਣ ਦੇਣਾ ਚਾਹੀਦਾ ਸੀ, ਪਰ ਹੁਣ ਜੋ ਹੋ ਗਿਆ ਸੀ ਉਸ ਨੂੰ ਕੋਈ ਨਹੀਂ ਬਦਲ ਸਕਦਾ ਸੀ। ਰਿਸ਼ਤੇਦਾਰਾਂ ਦੇ ਚਲੇ ਜਾਣ ਤੋਂ ਬਾਅਦ ਗੁਰਜੀਤ ਹੁਣ ਘਰ ਵਿੱਚ ਬਿਲਕੁਲ ਇਕੱਲਾ ਰਹਿ ਗਿਆ ਸੀ। ਉਸ ਦੇ ਸਾਰੇ ਪਰਿਵਾਰ ਦੀਆਂ ਯਾਦਾਂ ਇਸ ਘਰ ਵਿੱਚ ਰਹਿ ਗਈਆਂ ਸਨ। ਉਹ ਬਹੁਤ ਜ਼ਿਆਦਾ ਦੁਖੀ ਸੀ। ਇਕੱਲੇ ਨੂੰ ਇਹ ਘਰ ਖਾਣ ਨੂੰ ਆਉਂਦਾ ਸੀ। ਥੋੜ੍ਹੇ ਸਮੇਂ ਬਾਅਦ ਗੁਰਜੀਤ ਆਪਣਾ ਘਰ ਬਦਲ ਲੈਂਦਾ ਹੈ। ਉਹ ਇਸ ਘਰ ਨੂੰ ਛੱਡ ਕੇ ਇੱਕ ਹੋਰ ਘਰ ਵਿੱਚ ਚਲਿਆ ਜਾਂਦਾ ਹੈ। ਪਰ ਉੱਥੇ ਆ ਕੇ ਵੀ ਉਸਨੂੰ ਆਪਣੇ ਪਰਿਵਾਰ ਦੀ ਬਹੁਤ ਯਾਦ ਆਉਂਦੀ ਸੀ। ਜਦੋਂ ਕਦੇ ਵੀ ਉਹ ਬਾਜ਼ਾਰ ਜਾਂਦਾ ਤਾਂ ਉਹ ਆਪਣੇ ਆਪ ਨੂੰ ਬਹੁਤ ਇਕੱਲਾ ਮਹਿਸੂਸ ਕਰਦਾ। ਇਸ ਤੋਂ ਬਾਅਦ ਗੁਰਜੀਤ ਸ਼ਰਾਬ ਦਾ ਸਹਾਰਾ ਲੈਣ ਲੱਗਦਾ ਹੈ। ਇੱਕ ਦਿਨ ਉਹ ਫੈਸਲਾ ਕਰਦਾ ਹੈ ਕਿ ਮੈਂ ਇਹ ਸ਼ਹਿਰ ਛੱਡ ਕੇ ਕਿਸੇ ਦੂਜੇ ਸ਼ਹਿਰ ਵਿੱਚ ਜਾ ਕੇ ਰਹਿਣ ਲੱਗ ਜਾਵਾਂਗਾ। ਇਸੇ ਲਈ ਉਹ ਹੁਣ ਸੰਗਰੂਰ ਛੱਡ ਕੇ ਹਰਿਆਣੇ ਦੇ ਸ਼ਹਿਰ ਫਰੀਦਾਬਾਦ ਚਲਿਆ ਜਾਂਦਾ ਹੈ। ਇੱਥੇ ਉਸ ਦਾ ਆਪਣਾ ਘਰ ਸੀ। ਫਰੀਦਾਬਾਦ ਵਿੱਚ ਵੀ ਉਹਨਾਂ ਦੀ ਇੱਕ ਛੋਟੀ ਜਿਹੀ ਫੈਕਟਰੀ ਸੀ। ਇਹ ਘਰ ਗੁਰਜੀਤ ਦੇ ਪਿਓ ਨੇ ਕਾਫ਼ੀ ਸਮਾਂ ਪਹਿਲਾਂ ਖਰੀਦਿਆ ਸੀ। ਇਹ ਘਰ ਵੀ ਇੱਕ ਵਧੀਆ ਕਲੋਨੀ ਵਿੱਚ ਬਣਿਆ ਹੋਇਆ ਸੀ। ਹੁਣ ਉਹ ਉੱਥੇ ਰਹਿ ਕੇ ਆਪਣਾ ਸਮਾਂ ਗੁਜ਼ਾਰਨ ਲੱਗਦਾ ਹੈ। ਉਹ ਆਪਣਾ ਕੰਮ ਵੀ ਔਨਲਾਈਨ ਹੀ ਕਰਦਾ ਸੀ ਤੇ ਘਰ ਵਿੱਚ ਹੀ ਬੈਠਾ ਰਹਿੰਦਾ ਸੀ। ਘਰ ਤੋਂ ਬਾਹਰ ਸਿਰਫ ਉਸੇ ਸਮੇਂ ਨਿਕਲਦਾ ਸੀ ਜਦੋਂ ਉਸਨੇ ਕੁਝ ਖਰੀਦਣ ਜਾਣਾ ਹੁੰਦਾ ਸੀ। ਹੁਣ ਉਸਨੂੰ ਫਰੀਦਾਬਾਦ ਸ਼ਿਫਟ ਹੋਏ ਨੂੰ ਇੱਕ ਮਹੀਨਾ ਹੋ ਗਿਆ ਸੀ। ਗੁਰਜੀਤ ਇਹ ਦੇਖ ਰਿਹਾ ਸੀ ਕਿ ਉਸਦੀ ਕਾਰ ਨੂੰ ਹਰ ਰੋਜ਼ ਕੋਈ ਨਾ ਕੋਈ ਸਾਫ਼ ਕਰਕੇ ਚਲਿਆ ਜਾਂਦਾ ਸੀ। ਜਦੋਂ ਕਦੇ ਉਹ ਕਾਰ ਕੱਢਦਾ ਤਾਂ ਉਹ ਸੋਚਣ ਲੱਗਦਾ ਕਿ ਇਸ ਨੂੰ ਸਾਫ਼ ਕੌਣ ਕਰਕੇ ਜਾਂਦਾ ਹੈ। ਉਸਨੇ ਇਸ ਗੱਲ ਵੱਲ ਵੈਸੇ ਜ਼ਿਆਦਾ ਗੌਰ ਨਾ ਕੀਤਾ। ਉਸਦੇ ਦਿਮਾਗ ਵਿੱਚ ਇਹ ਸੀ, ਹੋ ਸਕਦਾ ਕਲੋਨੀ ਵਾਲਿਆਂ ਨੇ ਹੀ ਕਾਰ ਸਾਫ਼ ਕਰਨ ਲਈ ਕਿਸੇ ਨੂੰ ਰੱਖਿਆ ਹੋਵੇ, ਉਹ ਸਾਰੇ ਕਲੋਨੀ ਦੀਆਂ ਕਾਰਾਂ ਸਾਫ਼ ਕਰਕੇ ਰੱਖ ਦਿੰਦਾ ਹੋਵੇ।
ਉਹ ਇਸ ਗੱਲ ਨੂੰ ਇੱਥੇ ਹੀ ਛੱਡ ਦਿੰਦਾ ਹੈ। ਪਰ ਜਿਵੇਂ ਹੀ ਹੁਣ ਕਾਰ ਨੂੰ ਸਾਫ਼ ਹੁੰਦੀ ਨੂੰ ਲਗਾਤਾਰ ਡੇਢ ਮਹੀਨਾ ਹੋ ਗਿਆ ਸੀ, ਤਾਂ ਇੱਕ ਦਿਨ ਸਵੇਰੇ-ਸਵੇਰੇ ਉਹ ਜਲਦੀ ਨਾਲ ਆਪਣੇ ਘਰ ਤੋਂ ਬਾਹਰ ਨਿਕਲਦਾ ਹੈ, ਕਿਉਂਕਿ ਉਸਦੇ ਘਰ ਵਿੱਚ ਅੱਜ ਦੁੱਧ ਨਹੀਂ ਸੀ। ਉਹ ਆਪਣੀ ਕਾਰ ਨੂੰ ਬਾਹਰ ਗਲੀ ਵਿੱਚ ਖੜ੍ਹਾ ਕਰ ਦਿੰਦਾ ਸੀ। ਜਿਵੇਂ ਅੱਜ ਉਹ ਜਲਦੀ ਨਾਲ ਘਰ ਤੋਂ ਬਾਹਰ ਆਉਂਦਾ ਤਾਂ ਉਸਨੂੰ ਪਤਾ ਲੱਗਿਆ ਕਿ ਇੱਕ ਛੋਟਾ ਜਿਹਾ ਬਾਰਾਂ ਸਾਲ ਦਾ ਮਾਸੂਮ ਬੱਚਾ ਉਸਦੀ ਕਾਰ ਨੂੰ ਸਾਫ਼ ਕਰ ਰਿਹਾ ਸੀ, ਜਿਸਦੇ ਪਾਟੇ ਪੁਰਾਣੇ ਅਤੇ ਗੰਦੇ ਮੈਲੇ ਕੁਚੈਲੇ ਕੱਪੜੇ ਪਾਏ ਹੋਏ ਸੀ ਤੇ ਉਸਦੇ ਪੈਰਾਂ ਵਿੱਚ ਘਸੀਆਂ ਹੋਈਆਂ ਚੱਪਲਾਂ ਪਾਈਆਂ ਸੀ। ਇਹ ਵੇਖ ਕੇ ਗੁਰਜੀਤ ਨੂੰ ਬਹੁਤ ਜ਼ਿਆਦਾ ਹੈਰਾਨੀ ਹੁੰਦੀ ਹੈ ਤੇ ਉਸਨੂੰ ਤਰਸ ਵੀ ਆਉਂਦਾ ਹੈ। ਉਹ ਸੋਚਦਾ ਹੈ ਕਿ ਇਹ ਬੱਚਾ ਮੇਰੀ ਕਾਰ ਕਿਉਂ ਸਾਫ਼ ਕਰ ਰਿਹਾ ਹੈ। ਗੁਰਜੀਤ ਉਹਦੇ ਕੋਲ ਜਾਂਦਾ ਹੈ ਤੇ ਉਸਨੂੰ ਪੁੱਛਦਾ ਹੈ ਕਿ ਬੱਚੇ, ਤੂੰ ਇਹ ਕਾਰ ਕਿਉਂ ਸਾਫ਼ ਕਰ ਰਿਹਾ ਹੈ? ਪਰ ਉਹ ਬੱਚਾ ਕਹਿੰਦਾ, ਮੈਨੂੰ ਇਹ ਕਾਰ ਕਿਸੇ ਨੇ ਸਾਫ਼ ਕਰਨ ਨੂੰ ਨਹੀਂ ਕਿਹਾ, ਮੈਂ ਤਾਂ ਆਪੇ ਹੀ ਇਸ ਕਾਰ ਨੂੰ ਸਾਫ਼ ਕਰਦਾ ਹਾਂ, ਕਿਉਂਕਿ ਇਸ ਕਾਰ ਨੂੰ ਸਾਫ਼ ਕਰਨਾ ਮੈਨੂੰ ਚੰਗਾ ਲੱਗਦਾ ਹੈ। ਇਹ ਗੱਲ ਸੁਣ ਕੇ ਗੁਰਜੀਤ ਪੂਰੀ ਤਰ੍ਹਾਂ ਨਾਲ ਹੈਰਾਨ ਰਹਿ ਜਾਂਦਾ ਹੈ। ਉਸ ਬੱਚੇ ਨੂੰ ਪੁੱਛਦਾ ਹੈ ਕਿ ਅਜਿਹਾ ਕੀ ਹੈ ਇਸ ਕਾਰ ਵਿੱਚ ਜੋ ਤੇਰਾ ਇਸ ਕਾਰ ਨੂੰ ਸਾਫ਼ ਕਰਨ ਨੂੰ ਦਿਲ ਕਰਦਾ ਹੈ ਤੇ ਤੈਨੂੰ ਚੰਗਾ ਲੱਗਦਾ ਹੈ? ਉਹ ਬੱਚਾ ਥੋੜ੍ਹੀ ਦੇਰ ਲਈ ਚੁੱਪ ਕਰ ਜਾਂਦਾ ਹੈ, ਪਰ ਗੁਰਜੀਤ ਦੁਬਾਰਾ ਉਸਨੂੰ ਪੁੱਛਦਾ ਹੈ ਤਾਂ ਉਹ ਬੱਚਾ ਕਹਿਣ ਲੱਗਦਾ ਹੈ ਕਿ ਇਸ ਕਾਰ ਦਾ ਰੰਗ ਕਾਲਾ ਹੈ ਤੇ ਇਸ ਤਰ੍ਹਾਂ ਦੀ ਇੱਕ ਕਾਰ ਮੇਰੇ ਪਾਪਾ ਕੋਲ ਵੀ ਸੀ। ਜਦੋਂ ਮੇਰੇ ਪਾਪਾ ਕਾਰ ਨੂੰ ਘਰੇ ਲੈ ਕੇ ਆਉਂਦੇ ਤਾਂ ਮੈਂ ਆਪਣੇ ਪਾਪਾ ਨਾਲ ਮਿਲ ਕੇ ਕਾਰ ਸਾਫ਼ ਕਰਦਾ ਸੀ, ਪਰ ਹੁਣ ਮੇਰੇ ਪਾਪਾ ਇਸ ਦੁਨੀਆ ਵਿੱਚ ਨਹੀਂ ਰਹੇ। ਇਹ ਗੱਲ ਦੱਸਦੇ ਹੋਏ ਉਸ ਬੱਚੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਗੁਰਜੀਤ ਉਸ ਬੱਚੇ ਦੇ ਕੋਲ ਜਾਂਦਾ ਹੈ ਤੇ ਉਸਨੂੰ ਚੁੱਪ ਕਰਾਉਂਦਾ ਹੈ। ਉਸਨੂੰ ਪੁੱਛਣ ਲੱਗਦਾ ਹੈ ਕਿ ਕੀ ਹੋ ਗਿਆ ਸੀ ਤੇਰੇ ਪਾਪਾ ਨੂੰ? ਤੇਰੇ ਘਰ ਵਿੱਚ ਹੋਰ ਕੋਈ ਨਹੀਂ ਰਹਿੰਦਾ ਤੇਰੇ ਨਾਲ, ਜਦੋਂ ਤੂੰ ਇਸ ਤਰ੍ਹਾਂ ਸੜਕਾਂ 'ਤੇ ਤੁਰਦਿਆਂ ਫਿਰਦਾ ਰਹਿੰਦਾ ਹੈ? ਇਸ ਤੋਂ ਬਾਅਦ ਉਹ ਬੱਚਾ ਆਪਣੀ ਪੂਰੀ ਕਹਾਣੀ ਗੁਰਜੀਤ ਨੂੰ ਸੁਣਾਉਣ ਲੱਗਦਾ ਹੈ। ਉਹ ਦੱਸਦਾ ਹੈ ਕਿ ਮੇਰੇ ਪਾਪਾ ਇੱਕ ਅਮੀਰ ਵਿਅਕਤੀ ਦੀ ਕਾਰ ਚਲਾਉਂਦੇ ਸਨ। ਮੇਰੇ ਪਾਪਾ ਆਪਣੇ ਮਾਲਕ ਦੀ ਕਾਰ ਘਰ ਵਿੱਚ ਵੀ ਲੈ ਆਉਂਦੇ ਸੀ। ਮੈਂ ਆਪਣੇ ਮਾਂ-ਬਾਪ ਨਾਲ ਬਹੁਤ ਖੁਸ਼ ਸੀ, ਪਰ ਅਚਾਨਕ ਇੱਕ ਦਿਨ ਮੇਰੇ ਪਾਪਾ ਦੀ ਮੌਤ ਹੋ ਜਾਂਦੀ ਹੈ। ਉਹਨਾਂ ਦੀ ਮੌਤ ਤੋਂ ਬਾਅਦ ਮੇਰੀ ਮਾਂ ਨੇ ਮੈਨੂੰ ਪਾਲਣ ਦੀ ਕੋਸ਼ਿਸ਼ ਕੀਤੀ, ਪਰ ਦੋ ਕੁ ਮਹੀਨਿਆਂ ਬਾਅਦ ਮੇਰੀ ਮਾਂ ਦੀ ਵੀ ਇੱਕ ਬਿਮਾਰੀ ਕਰਕੇ ਮੌਤ ਹੋ ਗਈ। ਹੁਣ ਮੈਂ ਇਸ ਦੁਨੀਆ ਵਿੱਚ ਬਿਲਕੁਲ ਇਕੱਲਾ ਰਹਿ ਗਿਆ ਹਾਂ। ਮੈਂ ਇੱਥੇ ਹੀ ਸੜਕਾਂ ਉੱਤੇ ਤੁਰਿਆ ਫਿਰਦਾ ਰਹਿੰਦਾ ਹਾਂ। ਮੈਂ ਇੱਥੇ ਨੇੜੇ ਇੱਕ ਹੋਟਲ ਵਿੱਚ ਕੰਮ ਕਰਦਾ ਹਾਂ। ਇਸ ਨਾਲ ਮੇਰਾ ਢਿੱਡ ਭਰ ਜਾਂਦਾ ਹੈ। ਇੱਕ ਦਿਨ ਸਵੇਰੇ-ਸਵੇਰੇ ਮੈਂ ਆਪਣੇ ਦੋਸਤਾਂ ਨਾਲ ਇੱਥੋਂ ਦੀ ਲੰਘ ਰਿਹਾ ਸੀ, ਉਦੋਂ ਹੀ ਮੇਰੀ ਨਜ਼ਰ ਇਸ ਕਾਰ 'ਤੇ ਪਈ। ਇਹ ਕਾਰ ਬਿਲਕੁਲ ਉਸੇ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਦੀ ਕਾਰ ਮੇਰੇ ਪਾਪਾ ਤੇ ਮੈਂ ਸਾਫ਼ ਕਰਿਆ ਕਰਦੇ ਸੀ। ਇਸ ਕਾਰ ਨੂੰ ਵੇਖ ਕੇ ਮੈਨੂੰ ਮੇਰੇ ਪਾਪਾ ਦੀ ਯਾਦ ਆ ਜਾਂਦੀ ਹੈ। ਮੇਰਾ ਮਨ ਕਰਦਾ ਹੈ ਕਿ ਮੈਂ ਇਸ ਕਾਰ ਨੂੰ ਸਾਫ਼ ਕਰ ਦੇਵਾਂ। ਉਸ ਤੋਂ ਬਾਅਦ ਮੈਂ ਹਰ ਰੋਜ਼ ਇੱਥੇ ਸਵੇਰੇ-ਸਵੇਰੇ ਆ ਕੇ ਕਾਰ ਨੂੰ ਸਾਫ਼ ਕਰ ਜਾਂਦਾ ਹਾਂ।
ਜਦੋਂ ਗੁਰਜੀਤ ਇਹ ਗੱਲ ਸੁਣਦਾ ਹੈ ਤਾਂ ਉਹ ਚੁੱਪਚਾਪ ਖੜ੍ਹਾ ਰਹਿ ਜਾਂਦਾ ਹੈ। ਇਸ ਬੱਚੇ ਦੇ ਅੰਦਰ ਗੁਰਜੀਤ ਨੂੰ ਆਪਣੀ ਪੂਰੀ ਕਹਾਣੀ ਦਿਖਾਈ ਦੇ ਰਹੀ ਸੀ। ਜਿਸ ਤਰ੍ਹਾਂ ਗੁਰਜੀਤ ਨੇ ਆਪਣਾ ਸਾਰਾ ਪਰਿਵਾਰ ਖੋ ਲਿਆ ਸੀ, ਉਸੇ ਤਰ੍ਹਾਂ ਇਸ ਬੱਚੇ ਦਾ ਵੀ ਹੁਣ ਇਸ ਦੁਨੀਆ ਵਿੱਚ ਕੋਈ ਨਹੀਂ ਸੀ। ਗੁਰਜੀਤ ਉਹਦੇ ਵੱਲ ਵੇਖਦਾ ਹੀ ਰਹਿ ਜਾਂਦਾ ਹੈ। ਉਹ ਬੱਚਾ ਕਾਰ ਨੂੰ ਸਾਫ਼ ਕਰਨ ਤੋਂ ਬਾਅਦ ਉੱਥੋਂ ਚਲਿਆ ਜਾਂਦਾ ਹੈ। ਜਦੋਂ ਉਹ ਬੱਚਾ ਚਲਿਆ ਜਾਂਦਾ ਹੈ ਤਾਂ ਗੁਰਜੀਤ ਉਸਨੂੰ ਭੱਜ ਕੇ ਇੱਧਰ-ਉੱਧਰ ਦੇਖਣ ਲੱਗਦਾ ਹੈ, ਪਰ ਹੁਣ ਤੱਕ ਉਹ ਬੱਚਾ ਉੱਥੋਂ ਜਾ ਚੁੱਕਿਆ ਸੀ। ਗੁਰਜੀਤ ਹੁਣ ਉੱਥੇ ਨੇੜੇ ਹੀ ਇੱਕ ਦੁਕਾਨਦਾਰ ਤੋਂ ਪੁੱਛਦਾ ਹੈ ਕਿ ਕੀ ਤੁਸੀਂ ਇਸ ਬੱਚੇ ਨੂੰ ਜਾਣਦੇ ਹੋ? ਪਰ ਦੁਕਾਨਦਾਰ ਕਹਿੰਦਾ ਹੈ ਕਿ ਮੈਂ ਇਸ ਬੱਚੇ ਨੂੰ ਨਹੀਂ ਜਾਣਦਾ, ਪਰ ਇਹ ਬੱਚਾ ਹਰ ਰੋਜ਼ ਇੱਥੇ ਸਵੇਰੇ-ਸਵੇਰੇ ਆ ਕੇ ਤੁਹਾਡੀ ਕਾਰ ਨੂੰ ਸਾਫ਼ ਕਰਦਾ ਹੈ। ਉਸ ਤੋਂ ਬਾਅਦ ਗੁਰਜੀਤ ਇੱਕ ਵਾਰ ਤਾਂ ਆਪਣੇ ਕੰਮ 'ਤੇ ਚਲਿਆ ਜਾਂਦਾ ਹੈ, ਪਰ ਸਾਰਾ ਦਿਨ ਉਸਦਾ ਧਿਆਨ ਉਸ ਬੱਚੇ ਬਾਰੇ ਹੀ ਸੋਚਦਾ ਰਹਿੰਦਾ ਹੈ, ਕਿਉਂਕਿ ਉਸਨੂੰ ਉਸ ਬੱਚੇ ਦੇ ਅੰਦਰ ਆਪਣੇ ਬੱਚੇ ਦਿਖਾਈ ਦੇ ਰਹੇ ਸੀ। ਅਗਲੇ ਦਿਨ ਸਵੇਰੇ ਉਸ ਬੱਚੇ ਦੇ ਆਉਣ ਤੋਂ ਪਹਿਲਾਂ ਹੀ ਗੁਰਜੀਤ ਬਾਹਰ ਆ ਕੇ ਖੜ੍ਹ ਜਾਂਦਾ ਹੈ। ਥੋੜ੍ਹੇ ਸਮੇਂ ਬਾਅਦ ਹੀ ਉਹ ਬੱਚਾ, ਜਿਸ ਦਾ ਨਾਮ ਜੱਗੀ ਸੀ, ਉਹ ਉਸਨੂੰ ਗਲੀ ਦੇ ਮੋੜ 'ਤੇ ਆਉਂਦਾ ਦਿਖਾਈ ਦਿੰਦਾ ਹੈ। ਗੁਰਜੀਤ ਆਪਣੀ ਕਾਰ ਦੇ ਨੇੜੇ ਆ ਕੇ ਖੜ੍ਹਾ ਹੋ ਜਾਂਦਾ ਹੈ। ਗੁਰਜੀਤ ਨੂੰ ਖੜ੍ਹਾ ਵੇਖ ਕੇ ਉਹ ਬੱਚਾ ਸੋਚਦਾ ਹੈ ਕਿ ਹੋ ਸਕਦਾ ਅੱਜ ਇਹ ਮੈਨੂੰ ਆਪਣੀ ਕਾਰ ਸਾਫ਼ ਨਾ ਕਰਨ ਦੇਵੇ। ਇਹ ਸੋਚਦਾ ਹੋਇਆ ਉਹ ਬੱਚਾ ਅੱਗੇ ਆਉਂਦਾ ਹੈ, ਚੁੱਪਚਾਪ ਕਾਰ ਨੂੰ ਸਾਫ਼ ਕਰਨ ਲੱਗ ਜਾਂਦਾ ਹੈ। ਜਦੋਂ ਉਹ ਬੱਚਾ ਕਾਰ ਸਾਫ਼ ਕਰ ਰਿਹਾ ਸੀ ਤਾਂ ਗੁਰਜੀਤ ਉਸ ਨਾਲ ਹੋਰ ਗੱਲਾਂ ਕਰਨ ਲੱਗਦਾ ਹੈ ਤੇ ਉਸ ਨੂੰ ਪੁੱਛਦਾ ਹੈ ਕਿ ਤੂੰ ਕਿਹੜੀ ਕਲਾਸ ਵਿੱਚ ਪੜ੍ਹਦਾ ਤੇ ਹੁਣ ਤੂੰ ਕਿੱਥੇ ਰਹਿਣਾ ਏ? ਉਹ ਬੱਚਾ ਕਹਿੰਦਾ ਹੈ ਕਿ ਮੈਨੂੰ ਜਿੱਥੇ ਜਗ੍ਹਾ ਮਿਲ ਜਾਂਦੀ ਆ, ਮੈਂ ਉੱਥੇ ਹੀ ਸੌਂ ਜਾਂਦਾ ਹਾਂ, ਕਿਉਂਕਿ ਪਹਿਲਾਂ ਤਾਂ ਅਸੀਂ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਸੀ ਤੇ ਹੁਣ ਮੇਰੇ ਕੋਲ ਕਿਰਾਇਆ ਦੇਣ ਲਈ ਪੈਸੇ ਨਹੀਂ ਹਨ। ਮੇਰੇ ਕੰਮ ਨਾਲ ਮੇਰੇ ਖਾਣ-ਪੀਣ ਦਾ ਇੰਤਜ਼ਾਮ ਤਾਂ ਹੋ ਹੀ ਜਾਂਦਾ ਹੈ। ਪਰ ਹੁਣ ਮੈਂ ਸਕੂਲ ਨਹੀਂ ਜਾ ਸਕਦਾ, ਕਿਉਂਕਿ ਮੇਰੀ ਦੇਖ-ਰੇਖ ਕਰਨ ਵਾਲਾ ਤੇ ਮੇਰੀ ਫੀਸ ਭਰਨ ਵਾਲਾ ਕੋਈ ਨਹੀਂ ਆ। ਗੁਰਜੀਤ ਨੂੰ ਉਸ 'ਤੇ ਤਰਸ ਆ ਜਾਂਦਾ ਹੈ ਤੇ ਉਹ ਉਸਨੂੰ ਕਹਿੰਦਾ ਹੈ ਕਿ ਤੂੰ ਮੇਰੀ ਕਾਰ ਨੂੰ ਰੋਜ਼ ਸਾਫ਼ ਕਰਦਾ ਹੈਂ, ਤੂੰ ਇਸ ਨੂੰ ਸਾਫ਼ ਕਰ ਜਿਆ ਕਰ। ਉਹ ਉਸਨੂੰ ਕਹਿੰਦਾ ਹੈ ਕਿ ਹੁਣ ਤੈਨੂੰ ਸਕੂਲ ਜਾਣਾ ਪਵੇਗਾ, ਤੇਰੇ ਸਕੂਲ ਦੀ ਸਾਰੀ ਫੀਸ ਦੀ ਜ਼ਿੰਮੇਵਾਰੀ ਮੇਰੀ ਹੋਵੇਗੀ, ਪਰ ਮੇਰੀ ਇੱਕ ਸ਼ਰਤ ਹੈ ਕਿ ਤੈਨੂੰ ਅੱਜ ਤੋਂ ਬਾਅਦ ਮੇਰੇ ਨਾਲ ਇਸੇ ਘਰ ਵਿੱਚ ਰਹਿਣਾ ਪਵੇਗਾ। ਇਹ ਸੁਣ ਕੇ ਜੱਗੀ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਉਸਨੂੰ ਗੁਰਜੀਤ ਦੀ ਗੱਲ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਇੰਨਾ ਵੱਡਾ ਘਰ ਤਾਂ ਉਹਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਵੇਖਿਆ। ਉਹ ਗੁਰਜੀਤ ਨੂੰ ਕਹਿੰਦਾ ਹੈ ਕਿ ਕੀ ਤੁਸੀਂ ਸੱਚ ਕਹਿ ਰਹੇ ਹੋ? ਗੁਰਜੀਤ ਕਹਿੰਦਾ ਹੈ, ਹਾਂ ਪੁੱਤਰ, ਮੈਂ ਸੱਚਮੁੱਚ ਤੈਨੂੰ ਆਪਣੇ ਨਾਲ ਰੱਖਣਾ ਚਾਹੁੰਦਾ ਹਾਂ। ਇਸ ਤੋਂ ਬਾਅਦ ਜੱਗੀ ਵੀ ਹਾਂ ਵਿੱਚ ਸਿਰ ਹਿਲਾ ਦਿੰਦਾ ਹੈ। ਹੁਣ ਗੁਰਜੀਤ ਉਸ ਬੱਚੇ ਨੂੰ ਆਪਣੇ ਨਾਲ ਲੈ ਕੇ ਘਰ ਦੇ ਅੰਦਰ ਚਲਿਆ ਜਾਂਦਾ ਹੈ। ਉੱਥੇ ਜਾਣ ਤੋਂ ਬਾਅਦ ਉਹ ਬੱਚੇ ਨੂੰ ਕੁਝ ਬਹੁਤ ਸੋਹਣੇ ਨਵੇਂ ਕੱਪੜੇ ਦਿੰਦਾ ਹੈ, ਜੋ ਕਿ ਗੁਰਜੀਤ ਦੇ ਪੁੱਤਰ ਦੇ ਸਨ। ਇਹ ਕੱਪੜੇ ਜੱਗੀ ਨੂੰ ਪੂਰੀ ਤਰ੍ਹਾਂ ਨਾਲ ਫਿੱਟ ਆ ਗਏ ਸੀ। ਜਿਵੇਂ ਹੀ ਨਹਾ ਕੇ ਜੱਗੀ ਨੇ ਉਹਨਾਂ ਕੱਪੜਿਆਂ ਨੂੰ ਪਾਇਆ ਤਾਂ ਗੁਰਜੀਤ ਉਸਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ।
ਜੱਗੀ ਗੁਰਜੀਤ ਦੀਆਂ ਅੱਖਾਂ ਦੇ ਹੰਝੂਆਂ ਨੂੰ ਆਪਣੇ ਨਿੱਕੇ-ਨਿੱਕੇ ਹੱਥਾਂ ਨਾਲ ਪੂੰਝਦਾ ਹੈ। ਜੱਗੀ ਉਸਨੂੰ ਪੁੱਛਦਾ ਹੈ ਕਿ ਤੁਸੀਂ ਇਸ ਤਰ੍ਹਾਂ ਕਿਉਂ ਰੋ ਰਹੇ ਹੋ, ਤਾਂ ਗੁਰਜੀਤ ਕਹਿੰਦਾ ਹੈ ਕਿ ਬੇਟਾ, ਤੈਨੂੰ ਇਹਨਾਂ ਕੱਪੜਿਆਂ ਦੇ ਵਿੱਚ ਦੇਖ ਕੇ ਮੈਨੂੰ ਮੇਰੇ ਬੇਟੇ ਦੀ ਯਾਦ ਆ ਗਈ। ਉਹ ਜੱਗੀ ਨੂੰ ਆਪਣੇ ਪਰਿਵਾਰ ਬਾਰੇ ਦੱਸਦਾ ਹੈ, ਜਿਸ ਬਾਰੇ ਸੁਣ ਕੇ ਜੱਗੀ ਨੂੰ ਬਹੁਤ ਦੁੱਖ ਲੱਗਦਾ ਹੈ। ਹੁਣ ਗੁਰਜੀਤ ਜੱਗੀ ਦਾ ਇੱਕ ਵਧੀਆ ਸਕੂਲ ਵਿੱਚ ਦਾਖਲਾ ਕਰਵਾ ਦਿੰਦਾ ਹੈ। ਉਹ ਗੁਰਜੀਤ ਦੇ ਨਾਲ ਹੀ ਰਹਿਣ ਲੱਗ ਪਿਆ ਸੀ। ਕੁਝ ਦਿਨਾਂ ਵਿੱਚ ਹੀ ਦੋਨਾਂ ਵਿੱਚ ਬਹੁਤ ਜ਼ਿਆਦਾ ਪਿਆਰ ਹੋ ਜਾਂਦਾ ਹੈ। ਗੁਰਜੀਤ ਉਸਨੂੰ ਇੱਕ ਦਿਨ ਆਪਣੇ ਸੰਗਰੂਰ ਵਾਲੇ ਘਰ ਵਿੱਚ ਲੈ ਕੇ ਜਾਂਦਾ ਹੈ, ਜਿਹੜਾ ਕਿ ਇਸ ਘਰ ਨਾਲੋਂ ਵੀ ਬਹੁਤ ਵੱਡਾ ਸੀ ਤੇ ਨੌਕਰ ਉਸਨੂੰ ਪੂਰੀ ਤਰ੍ਹਾਂ ਨਾਲ ਸਾਫ਼ ਸੁਥਰਾ ਰੱਖਦੇ ਸੀ। ਜੱਗੀ ਸੰਗਰੂਰ ਵਾਲੇ ਘਰ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਇਹ ਘਰ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਹੁਣ ਜੱਗੀ ਤੇ ਗੁਰਜੀਤ ਸੰਗਰੂਰ ਵਾਲੇ ਘਰ ਵਿੱਚ ਹੀ ਸ਼ਿਫਟ ਹੋ ਜਾਂਦੇ ਨੇ। ਉਹ ਉੱਥੇ ਉਸਨੂੰ ਪੜ੍ਹਾਉਣ ਲੱਗਦਾ ਹੈ। ਉਹ ਕੰਮ ਕਰ ਰਹੇ ਸਾਰੇ ਨੌਕਰਾਂ ਨੂੰ ਇਹੀ ਕਹਿੰਦਾ ਹੈ ਕਿ ਇਹ ਬੱਚਾ ਮੇਰਾ ਪੁੱਤ ਹੈ ਤੇ ਅੱਜ ਤੋਂ ਬਾਅਦ ਤੁਸੀਂ ਇਸ ਦੀ ਬਹੁਤ ਚੰਗੀ ਤਰ੍ਹਾਂ ਦੇਖਭਾਲ ਕਰਨੀ ਹੈ। ਇਹ ਗੱਲ ਸੁਣ ਕੇ ਜੱਗੀ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਸਨੇ ਜੱਗੀ ਨੂੰ ਹੁਣ ਗੋਦ ਲੈ ਲਿਆ ਸੀ। ਜੱਗੀ ਗੁਰਜੀਤ ਨੂੰ ਪਾਪਾ ਕਹਿਣ ਲੱਗ ਗਿਆ ਸੀ। ਗੁਰਜੀਤ ਦੇ ਇੱਕ ਵਧੀਆ ਫੈਸਲੇ ਨੇ ਇੱਕ ਛੋਟੇ ਜਿਹੇ ਮਾਸੂਮ ਬੱਚੇ ਦੀ ਜ਼ਿੰਦਗੀ ਬਦਲ ਦਿੱਤੀ। ਇੱਕ ਬੱਚਾ ਜਿਸਦਾ ਇਸ ਦੁਨੀਆ ਵਿੱਚ ਕੋਈ ਵੀ ਨਹੀਂ ਸੀ ਤੇ ਉਹ ਮੰਗਤਿਆਂ ਵਾਲੀ ਜ਼ਿੰਦਗੀ ਜੀ ਰਿਹਾ ਸੀ, ਅੱਜ ਕਰੋੜਾਂ ਦੀ ਜਾਇਦਾਦ ਦਾ ਮਾਲਕ ਬਣ ਗਿਆ ਸੀ। ਉਹ ਆਪਣੀ ਪੜ੍ਹਾਈ ਲਿਖਾਈ ਵੱਲ ਪੂਰਾ ਧਿਆਨ ਦਿੰਦਾ ਹੈ। ਗੁਰਜੀਤ ਦੀ ਜ਼ਿੰਦਗੀ ਵੀ ਹੁਣ ਪਟੜੀ ਉੱਤੇ ਆ ਗਈ ਹੈ। ਉਹ ਜੱਗੀ ਵਿੱਚ ਹੀ ਆਪਣੇ ਪਰਿਵਾਰ ਨੂੰ ਦੇਖਣ ਲੱਗ ਗਿਆ ਸੀ। ਹੁਣ ਉਹਨਾਂ ਦੀ ਜ਼ਿੰਦਗੀ ਖੁਸ਼ੀਆਂ ਨਾਲ ਲੰਘ ਰਹੀ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਇੱਕ ਗਰੀਬ ਬੱਚੇ ਦੀ ਕਹਾਣੀ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।